ਤੁਸੀਂ ਨੋਟ ਕੀਤਾ ਵੀ ਹੁਣ ਗਰੋਸਰੀ ਵਾਲੀ ਦੁਕਾਨ ਦੇ ਵਿੱਚ ਉਹ ਖਾਣੇ ਦੇ ਉੱਪਰ ਉਹ ਇੱਕ ਲੇਬਲ ਲਿਖਣ ਲੱਗ ਪਏ ਆ, ਜਿਹੜਾ ਲਿਖਿਆ ਹੁੰਦਾ ਆ "high in sugar or high in fats"? ਇਹ ਗਵਰਨਮੈਂਟ ਨੇ ਨਵੀਂ ਰੂਲ ਬਣਾਈ ਆ ਕਿਉਂਕਿ ਬਹੁਤ ਜਣਿਆਂ ਦੀ ਹਾਲਤ ਖਰਾਬ ਹੋਈ ਜਾਂਦੀ ਸੀ, ਬੱਚਿਆਂ ਦੀ ਵੀ, ਕਿਉਂਕਿ ਆਪਾਂ ਇੰਨਾ ਦੇਖ ਕੇ ਨਹੀਂ ਖਾਣਾ ਖਰੀਦਦੇ ਤੇ ਖਾਂਦੇ। ਅੱਜ ਦੀ ਵੀਡੀਓ ਬਾਕੀ ਵੀਡੀਓ ਦੇ ਨਾਲੋਂ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਆ। ਇਹ ਜ਼ਰੂਰੀ ਗੱਲਾਂ ਕਿਰਪਾ ਕਰਕੇ ਤੁਸੀਂ ਸੁਣਿਓ 2 ਕੁ ਮਿੰਟ ਕੱਢ ਕੇ, ਕਿਉਂਕਿ ਆਪਾਂ ਇੰਨਾ ਸਮਝਦੇ ਨਹੀਂ ਵੀ ਕਿੰਨਾ ਰਿਸ਼ਤਾ ਜੁੜਿਆ ਪਿਆ ਆ ਜੋ ਆਪਾਂ ਖਾਂਦੇ ਆ ਤਾਂ ਸਾਡੀ ਦਿਮਾਗ ਦੀ ਹਾਲਤ ਦੇ ਨਾਲ। ਸਾਨੂੰ ਇੰਨਾ ਕੁ ਤਾਂ ਪਤਾ ਆ ਵੀ ਸਰੀਰ ਤੇ ਅਸਰ ਪੈਂਦਾ ਆ ਜੇ ਆਪਾਂ ਗਲਤ ਚੀਜ਼ਾਂ ਖਾਈ ਜਾਵਾਂਗੇ, ਪਰ ਬਹੁਤ ਹੀ ਜ਼ਿਆਦਾ ਵੱਡੀ ਕਨੈਕਸ਼ਨ ਵੀ ਹੈਗੀ ਆ ਸਾਡੇ ਗਟ ਹੈਲਥ ਦੇ, ਸਾਡੇ ਢਿੱਡ ਦੇ ਅੰਦਰ ਜਿਹੜੀ ਮਾਈਕਰੋਬਾਇਓਮ ਹੁੰਦੀ ਆ, ਤਾਂ ਸਾਡੇ ਬ੍ਰੇਨ ਦੇ ਨਿਊਰੋਟ੍ਰਾਂਸਮਿਟਰ। ਨਿਊਰੋਟ੍ਰਾਂਸਮਿਟਰ ਉਹ ਹੁੰਦੇ ਆ ਜਿਹੜੀ ਸਾਡੀ ਮੂਡ ਨੂੰ ਰੈਗੂਲੇਟ ਕਰਦੇ ਆ, ਜੋ ਸਾਨੂੰ ਖੁਸ਼ ਰੱਖਦੇ ਆ। ਉਹਨਾਂ ਦਾ ਲਫ਼ਜ਼ ਹੈਗਾ ਸੇਰੋਟੋਨਿਨ ਐਂਡ ਡੋਪਾਮੀਨ, ਇਹ ਉਹਨਾਂ ਦੇ ਨਾਂ ਹੈਗੇ ਆ। ਤਾਂ ਜੇ ਸਾਡੀ ਮਾਈਕਰੋਬਾਇਮ ਵਧੀਆ ਤਰ੍ਹਾਂ ਨਹੀਂ ਬਣਿਆ ਪਿਆ, ਫਿਰ ਉਹ ਨਿਊਰੋਟ੍ਰਾਂਸਮਿਟਰ ਵਧੀਆ ਨਹੀਂ ਰੈਗੂਲੇਟ ਹੁੰਦੇ ਦਿਮਾਗ ਦੇ ਵਿੱਚ। ਇੱਕ ਤਾਂ ਵਧੀਆ ਗੱਲ ਹੈਗੀ ਆ, ਸਾਡੇ ਪੰਜਾਬੀ ਡਾਈਟ ਦੇ ਵਿੱਚ ਬਹੁਤ ਵਧੀਆ ਚੀਜ਼ਾਂ ਹੈਗੀਆਂ ਗਟ ਹੈਲਥ ਲਈ, ਗਟ ਦੀ ਮਾਈਕਰੋਬਾਇਮ ਲਈ। ਉਹ ਹੈਗਾ ਆਪਾਂ ਦਹੀਂ ਖਾਂਦੇ ਹੁੰਦੇ ਆ, ਸਾਡੇ ਖਾਣੇ ਪੀਣੇ 'ਚ ਸਪਾਈਸਿਸ ਹੁੰਦੇ ਆ, ਆਪਾਂ ਜੀਰਾ ਖਾਂਦੇ ਆ। ਇਹ ਸਾਰੀਆਂ ਚੀਜ਼ਾਂ ਗਟ ਹੈਲਥ ਲਈ ਬਹੁਤ ਵਧੀਆ ਹੁੰਦੀਆਂ, ਪਰ ਵੈਸਟਰਨਾਈਜੇਸ਼ਨ ਤਾਂ ਮਾਡਰਨਾਈਜੇਸ਼ਨ ਕਰਕੇ ਆਪਾਂ ਨਾਲ ਹੀ ਪ੍ਰੋਸੈਸਡ ਫੂਡ ਬਹੁਤ ਖਾਣ ਲੱਗ ਪਏ ਆ, ਨਾਲੇ ਉਹ ਚੀਜ਼ਾਂ ਇੰਨੀਆਂ ਪਿਓਰ ਨਹੀਂ ਹੁਣ ਰਹੀਆਂ, ਉਹਦੇ ਵਿੱਚ ਮਿਲਾਵਟ ਬਹੁਤ ਹੁੰਦੀ ਆ। ਛੋਟੀ ਉਮਰ ਦੇ ਵਿੱਚ ਆਪਾਂ ਨਹੀਂ ਇੱਦਾਂ ਦੀਆਂ ਗੱਲਾਂ ਨੂੰ ਇੰਨਾ ਧਿਆਨ ਦਿੰਦੇ। ਹੁਣ ਮੈਨੂੰ ਸਮਝ ਲੱਗਦੀ ਆ ਡੈਡੀ ਕਾਹਤੋਂ ਫਰੂਟ ਕੱਟ ਕੱਟ ਕੇ ਸਾਡੇ ਮੂਹਰੇ ਰੱਖਦੇ ਹੁੰਦੇ ਸੀ, ਕਿਉਂਕਿ ਉਹ ਫਰੂਟ ਦੇ ਨਾਲ ਹੀ ਸਾਡਾ ਢਿੱਡ ਠੀਕ ਰਹੂਗਾ। ਜੇ ਢਿੱਡ ਠੀਕ ਆ, ਫਿਰ ਬਾਕੀ ਸਾਰੇ ਸਿਸਟਮ ਵੀ ਠੀਕ ਰਹੂਗੇ। ਪਰ ਹੁਣ ਥੋੜ੍ਹਾ ਜਿਹਾ ਜਦੋਂ ਆਪਾਂ ਇਹ ਗੱਲਾਂ ਬਾਰੇ ਸਿੱਖਦੇ ਹਾਂ ਤਾਂ ਸਮਝਦੇ ਹਾਂ, ਫਿਰ ਹੀ ਸਾਨੂੰ ਪਤਾ ਲੱਗਦਾ ਆ ਵੀ ਹਾਂ, ਇੱਕ ਕਿਸਮ ਦਾ ਸੜਕ ਬਣੀ ਪਈ ਆ ਦਿਮਾਗ ਦੇ ਤਾਂ ਢਿੱਡ ਦੇ ਵਿਚਕਾਰ, ਉਹ ਸੜਕ ਹੈਗੀ ਆ। ਤਾਂ ਜੇ ਉਹ ਸੜਕ ਨਹੀਂ ਸਾਫ਼ ਤਾਂ ਸਹੀ ਆਪਾਂ ਰੱਖਦੇ, ਫਿਰ ਬਹੁਤ ਹੀ ਗੜਬੜ ਹੋ ਜਾਂਦੀ ਆ, ਬਹੁਤ ਚੀਜ਼ਾਂ ਫਿਰ ਵਿਗੜ ਜਾਂਦੀ ਆ ਉਹ ਤੋਂ ਬਾਅਦ। ਹੋਰ ਵੱਡੀ ਗੱਲ ਹੈਗੀ ਆ, ਨਾਲੇ ਤਾਂ ਉਹ ਨਿਊਰੋਟ੍ਰਾਂਸਮਿਟਰ ਫੇਰ ਹੀ ਵਧੀਆ ਬਣੂਗੇ ਜੇ ਸਾਡਾ ਗੱਟ ਦਾ ਮਾਈਕਰੋਬਾਇਓਮ ਵਧੀਆ ਹੋਊਗਾ, ਜੇ ਆਪਾਂ ਵਧੀਆ ਖਾਣਾ ਖਾਵਾਂਗੇ।
ਪਰ ਇਨਫਲੇਮੇਸ਼ਨ ਜਿਹੜੀ ਸਰੀਰ ਦੇ ਵਿੱਚ ਸੋਜ ਪੈ ਜਾਂਦੀ ਆ, ਜਿਹੜੀ ਖੂਨ ਦੇ ਵਿੱਚ ਵੀ ਸੋਜ ਪੈ ਜਾਂਦੀ ਆ, ਉਹਦੇ ਕਰਕੇ ਵੀ ਬਹੁਤ ਹੀ ਜ਼ਿਆਦਾ ਡਿਪਰੈਸ਼ਨ ਤਾਂ ਐਂਗਜ਼ਾਇਟੀ ਹੋ ਜਾਂਦੀ ਆ। ਜਿਹੜੀ ਡਿਪਰੈਸ਼ਨ ਹੁੰਦੀ ਆ, ਇਹਦਾ ਮਤਲਬ ਇਨਫਲੇਮੇਸ਼ਨ ਇੱਦਾਂ ਦੀ ਹੋ ਗਈ ਆ ਵੀ ਸਾਡਾ ਸਰੀਰ ਥੱਲੇ ਨੂੰ ਹੀ ਸੈੱਟ ਹੋ ਗਿਆ, ਵੀ ਸਾਰੀਆਂ ਚੀਜ਼ਾਂ ਥੋੜ੍ਹੀਆਂ ਜਿਹੀਆਂ ਹੌਲੀ ਹੌਲੀ ਚੱਲਣ ਲੱਗ ਪੈਂਦੀਆਂ, ਨਾਲੇ ਸਾਡੇ ਕੋਲੋਂ ਨਿੱਕੀਆਂ ਨਿੱਕੀਆਂ ਗੱਲਾਂ ਜਾਂ ਵੱਡੀਆਂ ਗੱਲਾਂ ਸਹਾਰ ਨਹੀਂ ਹੁੰਦੀਆਂ ਐਨੀਮੋਰ। ਤਾਂ ਐਂਗਜ਼ਾਇਟੀ ਜਿਹੜੀ ਹੁੰਦੀ ਆ, ਉਹ ਸਿਸਟਮ ਸਾਰਾ ਚੱਕ ਕੇ ਹੀ ਹੋ ਜਾਂਦਾ। ਸਾਡੀ ਧੜਕਣ, ਸਾਡੀ ਸੋਚ, ਸਾਡੀ ਸਾਹ, ਸਾਰਾ ਕੁਛ ਤੇਜ਼ ਤੇਜ਼ ਚੱਲਣ ਲੱਗ ਪੈਂਦਾ। ਫਿਰ ਸਾਨੂੰ ਬਹੁਤ ਹੀ ਜ਼ਿਆਦਾ ਘਬਰਾਹਟ ਮਹਿਸੂਸ ਹੁੰਦੀ ਆ। ਮੈਨੂੰ ਇੱਕ ਗੱਲ ਚੇਤੇ ਆ ਗਈ। ਹੁਣ ਤਕਰੀਬਨ ਸਾਰੇ ਪਰਿਵਾਰ ਇਹੀ ਕਰਦੇ ਆ, ਜਦੋਂ ਫਰਾਈਡੇ ਆਉਂਦਾ ਆ, ਉਹਨਾਂ ਦਾ ਜੀਅ ਕਰਦਾ ਆਪਾਂ ਪੀਜ਼ਾ ਖਾ ਲਈਏ ਜਾਂ ਆਪਾਂ ਕੁਛ ਸਵਾਦ ਜਿਹਾ ਮੰਗਾ ਲਈਏ। ਇਹ ਹੀ ਲਫ਼ਜ਼ ਮੈਂ ਇੱਕ ਵਾਰੀ ਜਿੱਥੇ ਆਪਾਂ ਅੱਗੇ ਰਹਿੰਦੇ ਸੀ, ਬਾਹਰ ਬੈਠੀ ਸੀ, ਤਾਂ ਸਾਡੇ ਪਿੱਛੇ ਇੱਕ ਬਹੁਤ ਹੀ ਪਿਆਰਾ ਪਰਿਵਾਰ ਰਹਿੰਦਾ ਸੀ। ਉਹ ਵੀ ਸਾਡੇ ਵਾਂਗੂ ਤੀਵੀਂ ਆਦਮੀ ਤਾਂ ਦੋ ਬੱਚੇ ਸੀ। ਤਾਂ ਆਦਮੀ ਨੂੰ ਸ਼ੌਂਕ ਸੀ ਵਧੀਆ ਖਾਣਾ ਖਾਣਾ, ਉਹ ਹਮੇਸ਼ਾ ਐਵਰੀ ਫਰਾਈਡੇ ਬਾਰਬੀਕਿਊ ਚਿਕਨ ਕਰਦੇ ਹੁੰਦੇ ਸੀ। ਫਿਰ ਉਹ ਆਦਮੀ ਆਪਣੇ ਵਾਈਫ ਨੂੰ ਕਹਿੰਦਾ, ਅੱਜ ਮੇਰਾ ਕੁਛ ਬਹੁਤ ਹੀ ਜ਼ਿਆਦਾ ਖਾਣ ਨੂੰ ਸਵਾਦ, ਬਹੁਤ ਹੀ ਜ਼ਿਆਦਾ ਸਵਾਦ ਖਾਣ ਨੂੰ ਜੀਅ ਕਰਦਾ ਆ, ਆਪਾਂ ਜਾ ਕੇ ਮੈਕਡੋਨਲਡ ਲੈ ਕੇ ਆਈਏ। ਹੁਣ ਮੈਕਡੋਨਲਡ ਜਿਹੜੀ ਚੀਜ਼ ਆਪਾਂ ਉਹਨੂੰ ਖਾਣਾ ਵੀ ਨਹੀਂ ਕਹਿ ਸਕਦੇ, ਇੰਨੀ ਮਾੜੀਆਂ ਚੀਜ਼ਾਂ ਉਹਦੇ ਅੰਦਰ ਹੈਗੀਆਂ ਆ। ਹੁਣ ਸਾਰਿਆਂ ਨੂੰ ਪਤਾ ਤਾਂ ਹੈਗਾ, ਪਰ ਆਪਾਂ ਥੋੜ੍ਹਾ ਜਿਹਾ ਧਿਆਨ ਦੇਣੋਂ ਹਟ ਗਏ। ਸਾਡਾ ਜੀਅ ਨਹੀਂ ਕਰਦਾ ਕਿਉਂਕਿ ਸਾਨੂੰ ਉਹ ਖੁਸ਼ੀ ਮਿਲਦੀ ਆ, ਨਾਲੇ ਬੱਚੇ ਵੀ ਚਾਹੁੰਦੇ ਆ। ਟਿਮ ਹੋਰਟਨਸ ਆਪਾਂ ਲੈ ਲੈਂਦੇ ਹਾਂ, ਡੋਨਟ ਆਪਾਂ ਖਾ ਲੈਂਦੇ ਹਾਂ। ਜਿਹੜੀ ਚੀਜ਼ ਸਾਡੇ ਲਈ ਨਹੀਂ ਠੀਕ ਹੈਗੀ, ਉਹ ਬੱਚਿਆਂ ਲਈ ਤਾਂ ਦੁੱਗਣਾ ਨਹੀਂ ਠੀਕ ਹੈਗਾ, ਕਿਉਂਕਿ ਹਾਲੇ ਉਹਨਾਂ ਦਾ ਤਾਂ ਵਿਚਾਰਿਆਂ ਦਾ ਸਰੀਰ ਹਾਲੇ ਜੁੜਦਾ ਆ। ਸੋ ਹਾਲੇ ਜੇ ਆਪਾਂ ਉਹਨਾਂ ਨੂੰ ਗਲਤ ਚੀਜ਼ਾਂ ਦੇਈ ਜਾਉਂਗੇ, ਫਿਰ ਉਹਨਾਂ ਲਈ ਤਾਂ ਬਹੁਤ ਹੀ ਜ਼ਿਆਦਾ ਮਾੜਾ ਆ। ਸੋ ਮੇਰੀ ਗੱਲ ਕਹਿਣ ਦੀ ਕੀ ਮਤਲਬ ਸੀ ਵੀ ਆਪਾਂ ਖੁਸ਼ੀ ਲੈ ਕੇ ਆਉਣ ਨੂੰ ਆਪਾਂ ਕਈ ਵੇਲੇ ਖਾਣਾ ਵਰਤਦੇ ਹਾਂ, ਵੀ ਫੇਰ ਹੀ ਆਪਾਂ ਫਨ ਕਰ ਸਕਦੇ ਆ, ਫੇਰ ਹੀ ਬੱਚਿਆਂ ਨੂੰ ਖੁਸ਼ ਰੱਖ ਸਕਦੇ ਆ, ਆਪਣੇ ਆਪ ਦੇ ਮਨ ਨੂੰ ਖੁਸ਼। ਕਦੀ ਕਦੀ ਇੱਧਰ ਉੱਧਰ, ਹਾਂ, ਜੇ ਵਿਆਹ 'ਚ ਜਾਣਾ ਹੋਵੇ ਫਿਰ ਆਪਾਂ ਜਿੰਦਾ ਲਾ ਕੇ ਤਾਂ ਨਹੀਂ ਮੂੰਹ ਬੰਦ ਰੱਖ ਸਕਦੇ, ਪਰ ਸਾਨੂੰ ਸੋਚ ਸਮਝ ਕੇ ਚੀਜ਼ਾਂ ਖਰੀਦਣੀਆਂ ਚਾਹੀਦੀਆਂ। ਤਾਂ ਸਾਨੂੰ ਹੋਰ ਤਰੀਕੇ ਟੋਲਣੇ ਚਾਹੀਦੇ ਆ ਵੀ ਪਰਿਵਾਰ ਨੂੰ ਕਿੱਦਾਂ ਖੁਸ਼ ਰੱਖਣਾ, ਨਾ ਕਿ ਸਿਰਫ ਪੀਜ਼ਾ ਔਡਰ ਕਰਕੇ ਜਾਂ ਮੈਕਡੋਨਲਡਸ ਦੇ ਡਰਾਈਵ ਥਰੂ ਜਾ ਕੇ ਜਾਂ ਟਿਮ ਹੋਰਟਨਸ ਤੋਂ ਸਲਰਪੀ, ਦੂਜਾ ਡੋਨਟ ਲੈਣ ਵਾਸਤੇ, ਆਈਸ ਕੈਪ ਲੈਣ ਵਾਸਤੇ। ਉਹਦੇ ਲਈ ਫਿਰ ਆਪਾਂ ਸਿਰਫ ਉਹਦੇ ਕਰਕੇ ਨਹੀਂ ਖੁਸ਼ ਹੋਣਾ ਚਾਹੀਦਾ। ਹੋਰ ਹੋਰ ਚੀਜ਼ਾਂ ਲੈ ਕੇ ਆਓ ਜ਼ਿੰਦਗੀ ਦੇ ਵਿੱਚ। ਤੁਸੀਂ ਬੋਰਡ ਗੇਮਸ ਖਰੀਦ ਕੇ ਖੇਲੋ, ਤੁਸੀਂ ਗਿੱਝ ਜੋ, ਸਰਦੀਆਂ ਵੀ ਆ, ਫੇਰ ਵੀ ਸੈਰ ਜਾਣਾ ਚਾਹੀਦਾ। ਬੱਚਿਆਂ ਨੂੰ ਮੂਵੀਜ਼ ਲੈ ਕੇ ਜਾਓ, ਇਕੱਠੇ ਹੋ ਕੇ ਕਲਰਿੰਗ ਕਰੋ, ਬੁੱਕ ਪੜ੍ਹੋ। ਇੱਦਾਂ ਦੀਆਂ ਚੀਜ਼ਾਂ, ਜਿਹੜੀਆਂ ਸਿੰਪਲ ਚੀਜ਼ਾਂ ਜਿਹੜੀਆਂ ਖਾਣੇ ਦੇ ਨਾਲ ਨਹੀਂ ਜੁੜੀਆਂ ਪਈਆਂ, ਉਹ ਚੀਜ਼ਾਂ ਦੇ ਨਾਲ ਵੀ ਆਪਾਂ ਮਨ ਖੁਸ਼ ਰੱਖ ਸਕਦੇ ਹਾਂ। ਕਿਉਂਕਿ ਸਾਡਾ ਖਾਣਾ ਬਹੁਤ ਵੀਟ ਹੈਵੀ ਆ ਤਾਂ ਸਪਾਈਸਿਸ ਹੈਵੀ ਆ, ਉਹ ਪੰਜਾਬ ਦੇ ਵਿੱਚ ਤਾਂ ਸਾਰਾ ਖਾਣਾ ਪਚ ਜਾਂਦਾ ਸੀ ਕਿਉਂਕਿ ਆਪਾਂ ਤੁਰੇ ਫਿਰਦੇ ਰਹਿੰਦੇ ਸੀ। ਹੁਣ ਇੱਥੇ ਆ ਕੇ ਆਪਾਂ ਅੰਦਰ ਬੰਦ ਬੰਦ ਰਹਿੰਦੇ ਆ, ਤਾਂ ਕਰਕੇ ਹੁਣ ਸਾਨੂੰ ਥੋੜ੍ਹਾ ਜਿਹਾ ਹਿਸਾਬ ਦੇ ਨਾਲ ਖਾਣਾ ਚਾਹੀਦਾ, ਤਾਂ ਸਾਨੂੰ ਪ੍ਰਾਇਓਰਟਾਈਜ਼ ਕਰਨਾ ਚਾਹੀਦਾ ਜਿਹੜੀਆਂ ਚੀਜ਼ਾਂ ਫਾਈਬਰ ਰਿਚ ਹੁੰਦੀਆਂ ਆ, ਉਹ ਮੈਂ ਇੱਥੇ ਪਾ ਦਿੰਨੀ ਫੋਟੋ। ਨਾਲੇ ਜਿਹੜੀਆਂ ਚੀਜ਼ਾਂ ਯੋਗਰਟ, ਕੇਫਰ, ਸ਼ਾਇਦ ਤੁਸੀਂ ਗਰੋਸਰੀ ਸਟੋਰ ਦੇ ਵਿੱਚ ਦੇਖਿਆ ਹੋਊਗਾ ਕਿਮਚੀ, ਇਹ ਸਾਰੀਆਂ ਚੀਜ਼ਾਂ ਢਿੱਡ ਨੂੰ ਖੁਸ਼ ਰੱਖਦੀਆਂ ਆ, ਫਿਰ ਆਪ ਹੀ ਤੁਹਾਡਾ ਦਿਮਾਗ ਵੀ ਖੁਸ਼ ਰਹੂਗਾ। ਤੁਸੀਂ ਆਪ ਹੀ ਸੋਚ ਲਓ, ਸਟ੍ਰੈਸ ਤਾਂ ਟੈਨਸ਼ਨ ਤਾਂ ਹੁੰਦੀ ਹੀ ਆ। ਜਦੋਂ ਤੁਸੀਂ ਕੋਈ ਹੋਰ ਦੇਸ਼ ਤੋਂ ਆ ਕੇ ਨਵੇਂ ਦੇਸ਼ ਆਉਂਦੇ ਆ, ਭਾਵੇਂ ਦੋ ਜਨਰੇਸ਼ਨ ਵੀ ਹੋ ਗਏ ਆ, ਸਟ੍ਰੈਸ ਤਾਂ ਰਹਿੰਦੀ ਹੀ ਰਹਿੰਦੀ ਆ। ਪਰ ਛੋਲੇ ਭਟੂਰੇ ਖਾ ਕੇ ਜ਼ਿਆਦਾ ਢਿੱਡ ਫੁੱਲ ਜਾਂਦਾ, ਫਿਰ ਗੈਸ ਹੋ ਜਾਂਦੀ ਆ, ਫਿਰ ਸਟ੍ਰੈਸ ਨੇ ਤਾਂ ਕਿਤੇ ਜਾਣਾ ਨਹੀਂ, ਸਿਰਫ ਤੁਸੀਂ ਆਪਣੀ ਸਿਹਤ ਨੂੰ ਵੀ ਖਰਾਬ ਕਰਦੇ ਆ। ਸੋ ਇਹ ਵੀ ਬਹੁਤ ਸਾਊਥ ਏਸ਼ੀਅਨਾਂ ਦੇ ਵਿੱਚ ਹੁੰਦਾ ਆ, IBS ਜਿਹੜਾ ਹੁੰਦਾ ਆ, ਨਾਲੇ ਸਾਈਬੋ ਉਹ ਵੀ ਹੁੰਦਾ ਆ। ਗੱਟ ਦੀਆਂ ਪ੍ਰੋਬਲਮਾਂ ਹੈਗੀਆਂ ਤਾਂ ਹੈ, ਪਰ ਆਪਾਂ ਇੰਨਾ ਗਿੱਝੇ ਨਹੀਂ ਵੀ ਦੇਖਣਾ ਵੀ ਮੇਰੇ ਖਾਣੇ ਦੇ ਵਿੱਚ ਕੀ ਕੀ ਚੀਜ਼ਾਂ ਆ ਤਾਂ ਮੇਰੀਆਂ ਖਾਣੇ ਵਾਲੀਆਂ ਆਦਤਾਂ ਕਿੱਦਾਂ ਦੀਆਂ ਆ। ਉਹ ਸਾਡੇ ਹੱਥਾਂ 'ਚ ਹੈਗੀ ਆ ਗੱਲ। ਸ਼ਾਇਦ ਆਪਾਂ ਸਾਰੀਆਂ ਟੈਨਸ਼ਨਾਂ ਨਹੀਂ ਕੱਢ ਸਕਦੇ ਜ਼ਿੰਦਗੀ ਦੇ ਵਿੱਚੋਂ, ਪਰ ਆਪਾਂ ਇਹ ਤਾਂ ਥੋੜ੍ਹਾ ਜਿਹਾ ਕੰਟਰੋਲ ਰੱਖ ਸਕਦੇ ਹਾਂ ਵੀ ਆਪਾਂ ਸਰੀਰ ਦੇ ਅੰਦਰ ਕੀ ਪਾਉਂਦੇ ਹਾਂ। ਸੋ ਤੁਸੀਂ ਆਹ ਤਿੰਨ ਚੀਜ਼ਾਂ ਸ਼ੁਰੂ ਕਰ ਲਓ ਅੱਜ ਤੋਂ ਹੀ ਲੈ ਕੇ। ਇੱਕ ਹੈਗਾ ਦੱਬ ਕੇ ਪਾਣੀ ਪੀਓ। ਆਪਾਂ ਘੱਟ ਪਾਣੀ ਪੀਂਦੇ ਹਾਂ, ਤਾਂ ਕਰਕੇ ਫਿਰ ਨਾਲੇ ਸਾਡਾ ਜੀਅ ਕਰਦਾ ਮਿੱਠਾ ਖਾਣ ਨੂੰ ਜਾਂ ਸੌਲਟੀ ਚੀਜ਼ਾਂ ਖਾਣ ਨੂੰ। ਜੇ ਆਪਾਂ ਹਾਈਡਰੇਟਡ ਰਹੋਗੇ, ਫਿਰ ਸਾਨੂੰ ਇੰਨੀ ਕ੍ਰੇਵਿੰਗ ਨਹੀਂ ਉਹ ਆਊਗੀ। ਦੂਜੀ ਗੱਲ ਤੁਸੀਂ ਸ਼ੁਰੂ ਕਰ ਸਕਦੇ ਆ, ਜਿਹੜੀ ਆ ਵਧੀਆ ਖਾਣਾ ਵਾਲਾ ਥੋੜ੍ਹਾ ਜਿਹਾ ਧਿਆਨ ਦੇ ਕੇ ਗਰੋਸਰੀ ਸਟੋਰ ਦੇ ਵਿੱਚ ਚੱਕਿਆ ਕਰੋ। ਤੀਸਰੀ ਗੱਲ ਹੈਗੀ ਆ, ਬੱਚਿਆਂ ਦੇ ਨਾਲ ਬਹਿ ਕੇ ਇੱਕ ਕਿਸਮ ਦੀ ਕਾਗਜ਼ 'ਤੇ ਲਿਖ ਲਓ, ਖਾਣੇ ਤੋਂ ਬਗੈਰ ਕਿਹੜੀਆਂ ਚੀਜ਼ਾਂ ਤੁਸੀਂ ਚਾਹੁੰਦੇ ਆ ਆਪਾਂ ਸਾਰਾ ਪਰਿਵਾਰ ਇਕੱਠੇ ਹੋ ਕੇ ਬਹਿ ਕੇ ਕਰੀਏ। ਆਪਾਂ ਹਰ ਰੋਜ਼ ਤਾਸ਼ ਖੇਲੀਏ, ਆਪਾਂ ਬੋਰਡ ਗੇਮ ਲੈ ਕੇ ਆਈਏ, ਆਪਾਂ ਇੱਕ ਨਵਾਂ ਸ਼ੋਅ ਇਕੱਠੇ ਹੋ ਕੇ ਬਹਿ ਕੇ ਦੇਖੀਏ। ਟਰਾਈ ਟੂ ਥੋੜ੍ਹਾ ਜਿਹਾ ਡਾਈਵਰਸਿਫਾਈ ਖੁਸ਼ੀ ਕਿੱਥੋਂ ਮਿਲਦੀ ਆ। ਜੇ ਆ ਵੀਡੀਓ ਤੁਹਾਨੂੰ ਵਧੀਆ ਲੱਗੀ, ਫਿਰ ਜ਼ਰੂਰ ਤੁਸੀਂ ਲਾਈਕ, ਕਮੈਂਟ ਤਾਂ ਫੋਲੋ ਕਰਿਓ। As usual, thank you for watching. See you next time.